ਉਹ ਮੈਂ ਇੱਕ ਕੀਤਾ ਵੀ ਸੀ ਉਹ 'ਚ, ਕਿਸੇ ਜੁਗਨੂ ਦੇ ਕਿਸੇ ਐਪੀਸੋਡ 'ਚ। ਉਹ ਹੈ ਡੀਓ ਸਾਹਿਬ ਆਏ ਚੈੱਕ ਕਰਨ, ਡੀਓ ਸਾਹਿਬ ਆਏ ਚੈੱਕ ਕਰਨ, ਉੱਥੇ ਕੰਧ ਤੇ ਲਿਖਿਆ ਹੋਇਆ, ਨਹੀਂ ਨਹੀਂ, ਡੀਓ ਸਾਹਿਬ ਨਹੀਂ ਆਏ, ਡੀਐਸਪੀ ਸਾਹਿਬ ਆਏ ਥਾਣੇ 'ਚ, ਥਾਣੇ ਦੀ ਚੈਕਿੰਗ ਕਰਨ। ਉੱਥੇ ਲਿਖਿਆ ਹੋਇਆ, ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ, ਸੇਵਾ ਲਈ ਆਓ, ਸਿੱਖਣ ਲਈ ਆਓ, ਸੇਵਾ ਲਈ ਜਾਓ, ਸਦਾ ਸੱਚ ਬੋਲੋ, ਹੈਨਾ। ਤਾਂ ਉਹ ਡੀਐਸਪੀ ਕਹਿੰਦਾ, ਯਾਰ ਆਹ ਜਿਹੜੇ ਨਾਅਰੇ ਲਿਖੇ ਕੰਧ ਤੇ, ਇਹ ਤਾਂ ਸਕੂਲਾਂ 'ਚ ਲਿਖੇ ਹੁੰਦੇ ਨੇ, ਇਹ ਥਾਣੇ 'ਚ ਕੀ ਕੰਮ ਹੈ ਇਹਨਾਂ ਦਾ? ਮੈਂ ਹੌਲਦਾਰ ਸੀ, ਮੈਂ ਅਸਲ 'ਚ ਹੈਗਾ ਤਾਂ ਇਹ ਸਕੂਲ ਹੀ ਹੈ ਜੀ, ਆਪਾਂ ਚੌਂਕੀ ਬਣਾਉਣ ਵਾਸਤੇ ਦੱਬਿਆ ਹੋਇਆ ਜੀ, ਹੈ ਨਾ। ਸੋ ਐਂ ਦੇ ਵੀ ਸਾਡੇ ਕੋਲੇ ਸਕੂਲ ਨੇ ਜਿਹੜੇ ਹਜੇ ਵੀ ਪੁਲਿਸ ਦੀਆਂ ਚੌਂਕੀਆਂ 'ਚ ਦੱਬੇ ਹੋਏ ਨੇ। ਹੁਣ ਪੁਲਿਸ ਨਾਲ ਵੀ ਗੱਲ ਕਰਾਂਗੇ ਵੀ ਭਾਈ ਕਿਤੇ ਹੋਰ ਜਗ੍ਹਾ ਲਓ ਯਾਰ, ਤੈਨੂੰ ਹੋਰ ਜਗ੍ਹਾ ਦਿੰਨੇ ਆ, ਤੁਸੀਂ ਸਕੂਲ ਤੇ ਘੱਟੋ ਘੱਟ ਜਿਹੜਾ ਥਾਣੇ ਦਾ ਤਾਂ ਫਰਕ ਰੱਖੋ ਨਾ, ਕਿਉਂਕਿ ਉਧਰੋਂ ਚੀਕਾਂ ਪੈਣਗੀਆਂ, ਇੱਧਰ ਇੱਧਰ ਪੜ੍ਹਾਈ ਦਾ ਮਾਹੌਲ ਹੈ। ਸੋ ਇਹ ਅਸੀਂ, ਕਿਉਂਕਿ ਮੈਂ ਬਹੁਤ ਥੱਲੋਂ ਆਇਆ, ਬਹੁਤ ਖੇਤੀ ਵਾਲੇ ਆਮ ਘਰਾਂ ਚੋਂ ਆਇਆ, ਤਾਂ ਕਰਕੇ ਮੈਨੂੰ ਇਹ ਗੱਲਾਂ ਦਾ ਪਤਾ ਹੈ। ਨਹੀਂ ਉਹਨਾਂ ਨੂੰ ਕੀ ਪਤਾ, ਉਹ ਛੱਡੋ ਪਰੇ, ਉਹਨਾਂ ਨੂੰ ਕੀ ਪਤਾ ਜੀ, ਉਹਨਾਂ ਨੂੰ ਤਾਂ ਇਹ ਨਹੀਂ ਪਤਾ ਵੀ ਮੇਰੇ ਪਿਤਾ ਤੇ ਮੇਰੇ ਪਿਤਾ ਸਮਾਨ 'ਚ ਫਰਕ ਕੀ ਹੁੰਦਾ। ਹੋਰ ਆਪਾਂ ਉਹਨਾਂ ਤੋਂ ਕੀ ਪਤਾ ਦੀ ਉਮੀਦ ਕਰ ਸਕਦੇ ਹਾਂ। ਸੋ ਅੱਜ ਅਧਿਆਪਕ ਦਿਵਸ ਦੇ ਮੌਕੇ ਤੇ ਮੈਂ ਵਧਾਈ ਵੀ ਦਿੰਦਾ, ਨਾਲ ਬਹੁਤ ਸਾਰੀਆਂ ਸਕੀਮਾਂ ਵੀ ਪੰਜਾਬੀ ਮਾਂ ਬੋਲੀ ਨਾਲ ਸੰਬੰਧਿਤ ਵੀ। ਦੇਖੋ ਇੱਕ ਗੱਲ ਹੋਰ ਵੀ ਹੈ, ਤੁਸੀਂ ਸਕੂਲਾਂ ਦੇ ਵਿੱਚੋਂ ਤੁਸੀਂ ਕੋਸ਼ਿਸ਼ ਇਹ ਕਰਿਆ ਕਰੋ ਕਿ ਭਾਵੇਂ ਅੱਧਾ ਪੀਰੀਅਡ ਵੱਧ ਲਾ ਲਓ, ਇੱਕ ਪੰਜਾਬੀ, ਸ਼ੁੱਧ ਪੰਜਾਬੀ ਪੜ੍ਹਨੀ ਤੇ ਪੜ੍ਹਾਉਣੀ ਜ਼ਰੂਰ ਸਿੱਖੋ, ਲਿਖਣੀ ਜ਼ਰੂਰ ਸਿਖਾਓ ਸ਼ੁੱਧ ਪੰਜਾਬੀ। ਆਪਣੇ ਬੱਚੇ ਜਦੋਂ ਇੱਥੇ ਟੈਸਟ ਦੇਣ ਆਉਂਦੇ ਨੇ, ਸੇਵਾ ਵਿਖੇ ਤੋਂ ਬਾਅਦ ਲਿਖਣਾ ਹੀ ਨਹੀਂ ਆਉਂਦਾ ਕੁਛ। ਸੋ ਹੋਰ ਭਰਤੀ ਕਰਾਂਗੇ, ਪੰਜਾਬੀ ਟੀਚਰਸ ਦੀ ਭਰਤੀ ਕਰਾਂਗੇ, ਬਹੁਤ ਸਾਰੇ ਪੰਜਾਬੀ ਲੈਕਚਰਰਸ ਦੀ ਭਰਤੀ ਕਰਾਂਗੇ। ਆਪਣੀ ਬੋਲੀ ਜਿਹੜੀ ਹੈ ਉਹ ਨਹੀਂ ਇੱਧਰ ਉੱਧਰ ਹੋਣੀ ਚਾਹੀਦੀ, ਕਿਉਂਕਿ ਜੇ ਬੋਲੀ ਉਹ ਚਲੀ ਗਈ ਫਿਰ ਕੀ ਰਹਿ ਗਿਆ। ਸੋ ਪੰਜਾਬੀ ਮਾਂ ਬੋਲੀ ਹੈ ਸਾਡੀ, ਜਿਹੜਾ ਬਾਕੀ ਜਿਹੜੀ ਮਰਜ਼ੀ ਭਾਸ਼ਾ ਵਰਤ ਲਓ, ਉਹ ਹਿੰਦੀ ਦਾ ਪੀਰੀਅਡ ਵੀ ਹੋਊਗਾ, ਸਮਾਜਿਕ ਸਿੱਖਿਆ ਦਾ ਵੀ ਹੋਊਗਾ, ਮੈਥ ਦਾ ਵੀ ਹੈ, ਡਰਾਇੰਗ ਦਾ ਪੀਰੀਅਡ ਵੀ ਹੈ। ਸੋ 8-9 ਵਿਸ਼ੇ ਨੇ ਜਿਹੜੇ ਕਿ ਪੜ੍ਹਦਾ ਬੱਚਾ। ਪਰ ਅਸੀਂ ਕੋਸ਼ਿਸ਼ ਸਕੂਲ ਆਫ ਐਮੀਨੈਂਸ ਰਾਹੀਂ ਇਹੀ ਕਰ ਰਹੇ ਹਾਂ ਕਿ ਬੱਚੇ ਦੇ ਇੰਟਰਸਟ ਮੁਤਾਬਕ ਪੜ੍ਹਾਇਆ ਜਾਵੇ, ਵੀ ਉਹਦਾ ਇੰਟਰਸਟ ਕੀ ਹੈ। ਹੁਣ ਪੜ੍ਹਾਈ ਜਾਂਦੇ ਠੀਕ ਹੈ, ਤੁਸੀਂ ਪੜ੍ਹਾਉਂਦੇ ਹੋਵੋਗੇ, ਹਿਸਾਬ ਵਾਲੇ ਮਾਸਟਰ ਜੀ ਬੈਠੇ ਹੋਣੇ ਬਹੁਤ ਸਾਰੇ, ਹੁਣ ਮੈਨੂੰ ਆਪ ਦੱਸ ਦਿਓ ਵੀ ਤੁਸੀਂ ਕਦੇ a square plus b square plus 2ab the formula ਵਰਤ ਕੇ ਬਾਜ਼ਾਰ ਚੋਂ ਕੇਲੇ ਖਰੀਦੇ ਆ? ਸਾਨੂੰ ਪੜ੍ਹਾਈ ਜਾਂਦੇ ਜੀ। Tan theta, cos theta ਨੇ ਜਾਨ ਖਾ ਲਈ ਸਾਡੀ। ਵੀ ਇਹ ਸਾਇੰਸ ਵਾਲਿਆਂ ਨੂੰ ਪੜ੍ਹਾਓ, ਜਿਨ੍ਹਾਂ ਨੇ ਉੱਧਰ ਨੂੰ ਜਾਣਾ ਉਹਨਾਂ ਨੂੰ ਪੜ੍ਹਾਓ, ਸਾਨੂੰ ਕਾਹਦਾ ਥੀਟਾ। ਇਹ ਮੈਂ ਗੱਲ ਕਹੀ ਵੀ ਸੀ ਇੱਕ ਜਗ੍ਹਾ ਤੇ, ਟੀਵੀ ਚੈਨਲ ਤੇ। ਉਹ ਨਾ ਪੜ੍ਹਾਉਂਦੇ ਸਾਨੂੰ ਕੁਝ ਹੋਰ ਹੈ, ਸਿਲੇਬਸ ਕੁਝ ਹੋਰ ਹੈ, ਜ਼ਿੰਦਗੀ 'ਚ ਕੰਮ ਕੁਝ ਹੋਰ ਆਉਂਦਾ ਹੈ। ਜਿਹੜਾ ਟੀਚਰ ਸਿਲੇਬਸ ਦੇ ਨਾਲ ਨਾਲ ਜ਼ਿੰਦਗੀ ਦੀਆਂ ਗੱਲਾਂ ਵੀ ਪੜ੍ਹਾਉਂਦਾ ਰਹਿੰਦਾ ਨਾ, ਸਭ ਤੋਂ ਫੇਵਰਟ ਟੀਚਰ ਉਹ ਹੁੰਦਾ ਸਾਰੇ ਬੱਚਿਆਂ ਦਾ। ਵੀ ਯਾਰ ਨਾ ਨਾਲ ਨਾਲ ਹੋਰ ਗੱਲਾਂ ਵੀ ਦੱਸਦੇ ਆ ਇਹ ਮਾਸਟਰ ਜੀ, ਚਾਹੇ ਉਹ ਜਿਹੜੇ ਮਰਜ਼ੀ ਰੂਪ 'ਚ ਦੱਸਦੇ ਹੋਣ। ਮੈਨੂੰ ਵੀ ਅੱਜ ਯਾਦ ਨੇ ਸਾਰੇ ਮੇਰੇ ਝੰਡਾ ਰਾਮ ਮਾਸਟਰ ਜੀ, ਨੈਣੂ ਰਾਮ ਜੀ, ਕ੍ਰਿਸ਼ਨ ਕੁਮਾਰ, ਜੀਤ ਸਿੰਘ, ਮੇਰੇ ਜਿਹੜੇ ਗੁਰਦੇਵ ਸਿੰਘ, ਮੇਰੇ ਬਹਾਦਰ ਸਿੰਘ ਜੀ, ਜਿੰਨੇ ਟੀਚਰ ਮੈਂ ਜਦੋਂ ਵੀ ਮਿਲਦਾ, ਮੈਂ ਜਾਂਦਾ ਪਿੰਡ ਵੱਲ ਕਿਤੇ, ਮੈਂ ਮਿਲਦਾ, ਮੈਂ ਉਹਨਾਂ ਨੂੰ ਪੈਰੀਂ ਹੱਥ ਲਾਉਣਾ, ਕਿੰਨੀ ਖੁਸ਼ੀ ਹੁੰਦੀ ਉਹਨਾਂ ਨੂੰ। ਜਿਹੜਾ ਦਰਖਤ ਹੈ ਨਾ, ਉਹ ਜਦੋਂ ਫਲ ਤੇ ਫੁੱਲ ਤੇ ਛਾਂ ਦੇਣ ਲੱਗ ਜਾਂਦਾ ਨਾ, ਸਭ ਤੋਂ ਵੱਧ ਖੁਸ਼ੀ ਉਹਨੂੰ ਆਪਦੇ ਹੱਥੀਂ ਲਾਉਣ ਵਾਲੇ ਮਾਲੀ ਨੂੰ ਹੁੰਦੀ ਹੈ ਕਿ ਮੈਂ ਲਾਇਆ ਸੀ ਇਹ ਦਰਖਤ। ਸੋ ਕਿੰਨੀ ਖੁਸ਼ੀ ਹੁੰਦੀ ਹੋਣੀ ਜਿਹੜੇ ਤੁਸੀਂ ਪੜ੍ਹਾ ਕੇ ਬੱਚੇ ਜਿਹੜੇ ਕੋਈ ਵੱਡੇ ਅਹੁਦਿਆਂ ਤੇ ਪਹੁੰਚ ਗਏ, ਜਦੋਂ ਤੁਹਾਡੇ ਕੋਲ ਆ ਕੇ ਦੁਬਾਰੇ ਪੈਰੀਂ ਹੱਥ ਲਾਉਂਦੇ ਨੇ, ਮਾਸਟਰ ਜੀ ਪੈਰੀਂ ਪੈਂਦੇ ਜੀ, ਪਛਾਣ ਲਿਆ ਜੀ? ਸ਼ਾਇਦ ਮਾਸਟਰ ਕਹਿੰਦੇ ਵੀ ਮੈਂ ਪਛਾਣਿਆ, ਕਿਉਂਕਿ ਕਈ ਬਹੁਤ ਸਾਰੇ ਬੱਚੇ ਲੰਘ ਜਾਂਦੇ ਆ ਕਲਾਸ 'ਚ। ਪਰ ਮੈਂ ਹਮੇਸ਼ਾ ਇਹੀ ਕਹਿਣਾ, ਸਤਿਕਾਰ ਕਰੋ ਆਪਣੇ ਉਸਤਾਦਾਂ ਦਾ, ਆਪਣੇ ਕੋਚਾਂ ਦਾ, ਆਪਣੇ ਮਾਸਟਰਾਂ ਦਾ।